ਦਿੱਲੀ ਵਿੱਚ ਧੂੰਆਂ ਹੋਇਆ ਇਸ ਵਕਤ ਪਟਾਕਿਆਂ ਦੇ ਕਾਰਨ ਤੇ ਦੋਸ਼ ਮੜਿਆ ਜਾ ਰਿਹਾ ਪੰਜਾਬ ਦੀ ਪਰਾਲੀ ਦੇ ਉੱਤੇ। ਕੋਈ ਧੂਏ ਦਾ ਕੋਈ ਲੈਣਾ ਦੇਣਾ ਨਹੀਂ ਇਸ ਨੇੜੇ ਤੇੜੇ ਵੀ। ਅਸੀਂ ਘੱਟੋ ਘੱਟ ਸੌ ਕਿਲੋਮੀਟਰ ਦੇ ਸਫ਼ਰ ਦੀ ਗਾਰੰਟੀ ਇੱਥੇ ਲੈਨੇ ਆ, ਜਿੱਥੇ ਧੂਏ ਦਾ ਇੱਕ ਵੀ ਲੈਣਾ ਦੇਣਾ ਨਹੀਂ, ਨਾ ਕਿਤੇ ਪਰਾਲੀ ਦੀ ਅੱਗ ਲੱਗੀ ਹੈ। ਫਿਰ ਉਹ ਦਿੱਲੀ ਕਿਹੜਾ ਧੂੰਆਂ ਪਹੁੰਚ ਜਾਂਦਾ ਹੈ? ਜਦੋਂ ਹੜ੍ਹ ਆਏ ਸੀ ਉਦੋਂ ਕਿਸੇ ਬੁੱਧੀਜੀਵੀ ਨੇ ਰੌਲਾ ਨਹੀਂ ਪਾਇਆ, ਉਦੋਂ ਕਿਸੇ ਬੁੱਧੀਜੀਵੀ ਨੇ ਦੁੱਖ ਨਹੀਂ ਮਨਾਇਆ ਕਿ ਉਹ ਲੋਕ ਤਬਾਹ ਹੋ ਗਏ ਆ। ਕਿਸਾਨਾਂ ਨੂੰ ਕਿਹਾ ਗਿਆ ਸਿੱਧੀ ਬਿਜਾਈ ਕਰੋ, ਉਹ ਵੀ ਕਰ ਦਿੱਤੀ, ਉਹਦੇ ਬਦਲੇ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸਾਨਾਂ ਨੂੰ ਕਿਹਾ ਗਿਆ ਅੱਗ ਨਹੀਂ ਲਗਾ ਕੇ ਬੀਜਣੀ, ਤੁਹਾਨੂੰ ਆਹ ਮੁਆਵਜ਼ਾ ਦੇਵਾਂਗੇ, ਉਹਦੇ ਬਦਲੇ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਪਰ ਇਸ ਵਾਰ ਤਾਂ ਕਿਸਾਨ ਜਥੇਬੰਦੀਆਂ ਵੀ ਇਹ ਗੱਲ ਕਹਿ ਚੁੱਕੀਆਂ ਕਿ ਅਸੀਂ ਨਹੀਂ ਹੱਕ 'ਚ ਪਰਾਲੀ ਦੀ ਅੱਗ ਲਾਉਣ ਦੇ, ਪਰ ਇਹਦਾ ਪ੍ਰਬੰਧ ਦਾ ਕੀ ਜਿਹੜਾ ਹੈ ਉਹ ਪ੍ਰਬੰਧ ਕੀ ਕੀਤਾ ਜਾ ਰਿਹਾ? ਨਾ ਤਾਂ ਇੱਥੇ ਕੋਈ ਪ੍ਰਬੰਧ ਹੈ, ਨਾ ਅਰਵਿੰਦ ਕੇਜਰੀਵਾਲ ਦਾ ਉਹ ਛਿੜਕਾਅ ਜਿਹੜੇ ਕਹਿੰਦੇ ਸੀ ਜਿਹਨੂੰ ਕੁਲਤਾਰ ਸੰਧਵਾਂ, ਅਮਨ ਅਰੋੜਾ ਦੇਖ ਕੇ ਆਏ ਸੀ ਜਾ ਕੇ ਛਿੜਕਾਅ ਕਰਨਗੇ ਤੇ ਪਰਾਲੀ ਗਲ ਜਿਆ ਕਰੂਗੀ। ਜਿਹੜੇ ਕਿਸਾਨਾਂ ਦੀ ਬਦੌਲਤ ਸਾਰੀ ਦਿੱਲੀ ਜਿਹੜੀ ਆ ਚੌਲ ਖਾਂਦੀ ਹੈ, ਜਿਹੜੇ ਕਿਸਾਨਾਂ ਦੀ ਬਦੌਲਤ ਯੂਪੀ ਚੌਲ ਖਾਂਦਾ, ਹੋਰ ਜਿਹੜੀਆਂ ਵੀ ਸਟੇਟਾਂ ਚੌਲ ਖਾਂਦੀਆਂ, ਉਹਨਾਂ ਦੇ ਝੋਨੇ ਦੇ ਨਾਲ ਪਲਦੀਆਂ, ਉਹਨਾਂ ਦੇ ਉੱਤੇ ਉਂਗਲ ਚੱਕਣੀ। ਜਦੋਂ ਲੱਗੀਆਂ ਉਦੋਂ ਪਤਾ ਵੀ ਲੱਗ ਜੂਗਾ ਕਿ ਪੰਜਾਬ 'ਚ ਅੱਗ ਲੱਗੀ। ਅੱਜ ਤਾਂ ਪੰਜਾਬ ਦੇ ਵਿੱਚ ਕੋਈ ਬਾਤ ਅੱਗ ਲਾਉਣ ਵਾਲੀ ਗੱਲ ਹੀ ਹੈ ਨਹੀਂ। ਪੰਜਾਬ ਦੇ ਵਿੱਚ ਸਾਰੇ ਪਾਸੇ ਤੁਹਾਨੂੰ ਸਾਫ਼ ਵਾਤਾਵਰਨ ਮਿਲਦਾ। ਹਾਂ, ਜਿਹੜੀ ਪਟਾਕਿਆਂ ਨੂੰ ਅੱਗ ਲੱਗੀ ਆ ਉਹਦੇ ਕਾਰਨ ਏ ਕਿਊ ਆਈ ਖਰਾਬ ਹੋਇਆ ਵਾ, ਤੇ ਜਿਹੜਾ ਪਰਾਲੀ ਨੂੰ ਅੱਗ ਲੱਗਣ ਦਾ ਵਜ੍ਹਾ ਉਹ ਹਾਲੇ ਇੱਥੇ ਦਿਖਾਈ ਨਹੀਂ ਦਿੰਦੀ। ਇੱਕ ਕਹਾਵਤ ਹੈ ਕਿ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ। ਇਹ ਕਹਾਵਤ ਉਹਨਾਂ ਬੁੱਧੀਜੀਵੀਆਂ ਤੇ ਉਹਨਾਂ ਮੀਡੀਆ ਅਦਾਰਿਆਂ ਤੇ ਤੇ ਉਹਨਾਂ ਪੋਲੀਟੀਕਲ ਪਾਰਟੀਆਂ ਤੇ ਪੂਰੀ ਢੁਕਦੀ ਹੈ ਜਿਹੜੇ ਦਿੱਲੀ ਵਿੱਚ ਧੂੰਆਂ ਹੋਇਆ ਇਸ ਵਕਤ ਪਟਾਕਿਆਂ ਦੇ ਕਾਰਨ ਤੇ ਦੋਸ਼ ਮੜਿਆ ਜਾ ਰਿਹਾ ਪੰਜਾਬ ਦੀ ਪਰਾਲੀ ਦੇ ਉੱਤੇ। ਅਸੀਂ ਇਸ ਵਕਤ ਜਿਹੜੇ ਆ ਉਹ ਕਈ ਇਲਾਕਿਆਂ ਦੇ ਵਿੱਚ ਘੁੰਮ ਕੇ ਆਏ ਹਾਂ, ਤਰਨਤਾਰਨ ਵੀ ਗਏ ਹਾਂ, ਹਰੀਕੇ ਪੱਤਨ ਵੀ ਗਏ ਹਾਂ। ਜੇ ਇੱਥੇ ਗੱਲ ਕਰ ਰਹੇ ਹੋ, ਇਸ ਵਕਤ ਅਸੀਂ ਮਖੂ ਦੇ ਨੇੜੇ ਹਾਂ। ਜਿੱਥੇ ਮਰਜ਼ੀ ਚਲੇ ਜਾਈਏ, ਸਾਨੂੰ ਇੱਕਾ ਦੁੱਕਾ ਜਗ੍ਹਾ ਨੂੰ ਛੱਡ ਕੇ ਕਿਤੇ ਵੀ ਨਾ ਤਾਂ ਪਹਿਲਾਂ ਕੋਈ ਅੱਗ ਲੱਗੀ ਦਿਖਾਈ ਦਿੱਤੀ ਤੇ ਨਾ ਅੱਜ ਕੋਈ ਅੱਗ ਲੱਗੀ ਦਿਖਾਈ ਦੇ ਰਹੀ ਹੈ। ਅੱਜ ਜਿਸ ਪਰਾਲੀ ਦੇ ਜਿਸ ਖੇਤ 'ਚ ਖੜੇ ਆ, ਇੱਥੇ ਝੋਨਾ ਵੱਢਿਆ ਹੋਇਆ, ਪਰਾਲੀ ਖੇਤ 'ਚ ਪਈ ਹੈ, ਇੱਥੇ ਕੋਈ ਅੱਗ ਦਾ ਮਾਹੌਲ ਨਹੀਂ। ਲਗਭਗ ਸਮਾਂ ਵੀ ਢਾਈ ਵੱਜ ਚੁੱਕਿਆ ਹੈ। ਢਾਈ ਵਜੇ ਦਾ ਇਹ ਸਮਾਂ ਅੱਗ ਲਾਉਣ ਦਾ ਹੁੰਦਾ ਜੇ ਕਿਸੇ ਨੇ ਲਾਉਣੀ ਹੈ, ਕਿਉਂਕਿ ਆਹ ਧੁੱਪ ਦੇ ਵਿੱਚ ਹੀ ਅੱਗ ਲੱਗਣੀ ਹੈ। ਜਦੋਂ ਪਰਾਲੀ ਸੁੱਕ ਜਾਂਦੀ ਹੈ ਤਰੇਲ ਤੋਂ ਬਾਅਦ ਤੇ ਉਸ ਤੋਂ ਬਾਅਦ ਅੱਗ ਲੱਗਣੀ ਹੁੰਦੀ ਹੈ। ਪਰ ਇੱਥੇ ਕਿਤੇ ਨਹੀਂ। ਆਹ ਖੇਤ ਵਾਲੇ ਵੀਰ ਦੀਆਂ ਤਾਂ ਗੱਠਾ ਬਣਾਉਣ ਦੀ ਤਿਆਰੀ ਹੈ, ਕਿਉਂਕਿ ਇਕੱਠਾ ਕੀਤਾ ਹੋਇਆ ਵਿਚਾਲੇ ਵਿਚਾਲੇ ਜਿਹੜਾ ਇਹਨੂੰ ਅੱਗੇ ਗੱਠਾਂ ਬਣਨੀਆਂ ਮਸ਼ੀਨ ਦੇ ਨਾਲ। ਫਿਰ ਉੱਥੇ ਕਿਹੜਾ ਧੂੰਆਂ ਪਹੁੰਚ ਜਾਂਦਾ? ਜਿਹੜਾ ਉੱਠਦਾ ਵਿਦਵਾਨ ਉਹ ਪੰਜਾਬ ਦੇ ਸਿਰ ਬੈਠ ਜਾਂਦਾ। ਜਿਸ ਜਗ੍ਹਾ ਦੇ ਉੱਤੇ ਖੜੇ ਆ ਇੱਥੇ ਸਾਹ ਲੈਣ ਦੀ ਕੋਈ ਦਿੱਕਤ ਨਹੀਂ। ਹਾਲਾਂਕਿ ਏਅਰ ਕੁਆਲਿਟੀ ਇੰਡੈਕਸ ਜਿਹੜਾ ਹੁੰਦਾ ਉਹ ਇੱਥੇ ਹੀ ਵਧਿਆ ਹੋਇਆ, ਪੰਜਾਬ 'ਚ ਵੀ ਵਧਿਆ ਹੋਇਆ, ਡੇਢ ਸੌ ਤੋਂ ਦੋ ਸੌ, ਢਾਈ ਸੌ ਤੱਕ ਵੀ, ਤਿੰਨ ਤਿੰਨ ਸੌ ਤੱਕ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਹੈ। ਜਿਸ ਜਗ੍ਹਾ ਅਸੀਂ ਖੜੇ ਹਾਂ ਇੱਥੇ ਲਗਭਗ ਇੱਕ ਸੌ ਅੱਸੀ ਦੇ ਕਰੀਬ ਹੈ, ਪਰ ਇੱਥੇ ਸਾਹ ਲੈਣ 'ਚ ਕੋਈ ਦਿੱਕਤ ਨਹੀਂ। ਇੱਥੇ ਅਸਮਾਨ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਬਿਲਕੁਲ ਨੀਲਾ ਦਿਖਾਈ ਦੇ ਰਿਹਾ।
ਕੋਈ ਧੂਏ ਦਾ ਕੋਈ ਲੈਣਾ ਦੇਣਾ ਨਹੀਂ ਇਸ ਨੇੜੇ ਤੇੜੇ ਵੀ। ਅਸੀਂ ਘੱਟੋ ਘੱਟ ਸੌ ਕਿਲੋਮੀਟਰ ਦੇ ਸਫ਼ਰ ਦੀ ਗਾਰੰਟੀ ਇੱਥੇ ਲੈਂਦੇ ਆ, ਜਿੱਥੇ ਧੂਏ ਦਾ ਇੱਕ ਵੀ ਲੈਣਾ ਦੇਣਾ ਨਹੀਂ, ਨਾ ਕਿਤੇ ਪਰਾਲੀ ਅੱਗ ਲੱਗੀ ਹੈ। ਫਿਰ ਉਹ ਦਿੱਲੀ ਕਿਹੜਾ ਧੂੰਆਂ ਪਹੁੰਚ ਜਾਂਦਾ ਹੈ? ਤੇ ਲਗਾਤਾਰ ਪੰਜਾਬ ਦੇ ਉੱਤੇ ਟਾਰਗੇਟ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਪੁਰਾਣੀ ਇੱਕ ਡਗਰੂ ਇਲਾਕੇ ਦੀ ਇੱਕ ਫੋਟੋ ਆ ਬਹੁਤ ਪੁਰਾਣੀ, ਉਹਨੂੰ ਦੁਬਾਰਾ ਐਡਿਟ ਕਰਕੇ ਕਿ ਵੇਖੋ ਪੰਜਾਬ ਦੇ ਵਿੱਚ ਜਿਹੜੀ ਹੈ ਸਟਬਲ ਬਰਨਿੰਗ ਹੋਈ ਜਾਂਦੀ ਹੈ, ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਜਾਂਦੀ ਹੈ। ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਵਾਰ-ਵਾਰ ਟਾਰਗੇਟ ਕਰਨਾ। ਇੱਧਰ ਤਰਨਤਾਰਨ ਏਰੀਏ ਦੇ ਵਿੱਚ, ਉਸ ਤੋਂ ਅੱਗੇ ਅੰਮ੍ਰਿਤਸਰ ਏਰੀਏ ਦੇ ਵਿੱਚ, ਗੁਰਦਾਸਪੁਰ ਏਰੀਏ ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਦੋਂ ਕਿਸੇ ਬੁੱਧੀਜੀਵੀ ਨੇ ਰੌਲਾ ਨਹੀਂ ਪਾਇਆ, ਉਦੋਂ ਕਿਸੇ ਬੁੱਧੀਜੀਵੀ ਨੇ ਦੁੱਖ ਨਹੀਂ ਮਨਾਇਆ ਕਿ ਉਹ ਲੋਕ ਤਬਾਹ ਹੋ ਗਏ ਆ। ਵੈਸੇ ਹੀ ਇਸ ਵਾਰ ਤਾਂ ਇਸ ਇਲਾਕੇ ਦਾ ਜੇ ਗੱਲ ਕਰਨੀ ਹੋਵੇ, ਮਾਝੇ ਦਾ ਅੱਧਾ ਹਿੱਸਾ ਡੁੱਬ ਚੁੱਕਿਆ, ਵੈਸੇ ਹੀ ਇਹ ਅੱਗ ਲਾਉਣ ਯੋਗ ਨਹੀਂ ਰਹੇ, ਤਾਂ ਇਹ ਤਾਂ ਝੋਨਾ ਵੇਚਣ ਯੋਗ ਨਹੀਂ ਰਹੇ। ਸਿਰਫ ਉਂਗਲ ਕਰਨੀ ਪੰਜਾਬ ਵੱਲ ਨੂੰ। ਫਿਰ ਇੱਕ ਜਿਹੜੇ ਆ ਐਨ ਜੀ ਟੀ ਦੇ ਜੱਜ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਪਹੁੰਚਣ ਦਾ ਇਹ ਕਿਹੜਾ ਹਿਸਾਬ ਹੈ? ਨਾਲ ਲਾਹੌਰ ਲੱਗਦਾ, ਨਾਲ ਪਾਕਿਸਤਾਨ ਲੱਗਦਾ। ਪਹਿਲੀ ਗੱਲ, ਹਾਲੇ ਪੰਜਾਬ ਦੀਆਂ ਸੜਕਾਂ ਤੇ ਜਿਹੜਾ ਮਰਜ਼ੀ ਬੰਦਾ ਆ ਜਾਵੇ, ਕਿਤੇ ਕੋਈ ਤੁਹਾਨੂੰ ਅੱਗ ਲੱਗੀ ਦਿਖਾਈ ਦੇਵੇ, ਕੋਈ ਇੱਕਾ ਦੁੱਕਾ ਨੂੰ ਛੱਡ ਕੇ, ਇੱਕਾ ਦੁੱਕਾ ਘਟਨਾਵਾਂ ਤਾਂ ਹਰ ਜਗ੍ਹਾ ਹੀ ਵਾਪਰਦੀਆਂ। ਅਸਲ ਦੇ ਵਿੱਚ ਜਿਹੜੀ ਇਸ ਟਾਈਮ ਪੋਲਿਊਸ਼ਨ ਫੈਲਿਆ, ਉਹ ਸਿਰਫ ਵੱਡਾ ਕਾਰਨ ਉਹ 'ਚ ਪਟਾਕੇ ਆ। ਅਸੀਂ ਨਹੀਂ ਕਹਿੰਦੇ ਪਟਾਕੇ ਚਲਾਉਣੇ ਜਲਾਉਣੇ, ਹਾਲਾਂਕਿ ਚੰਗੀ ਗੱਲ ਨਹੀਂ ਹੈ ਪਟਾਕੇ ਚਲਾਉਣੇ, ਵਾਤਾਵਰਨ ਦੂਸ਼ਿਤ ਹੁੰਦਾ। ਚਲੋ ਕਈ ਬੰਦਿਆਂ ਦੀਆਂ ਧਾਰਮਿਕ ਭਾਵਨਾਵਾਂ, ਉਹ ਕਹਿੰਦੇ ਆ ਕਿ ਅਸੀਂ ਆਪਦੇ ਤਿਉਹਾਰ ਮਨਾਉਣਾ, ਸੋ ਇਹ ਤਿਉਹਾਰ ਮਨਾਉਣ ਵਾਲਾ ਵੱਖਰਾ ਵਿਸ਼ਾ। ਪਰ ਜਿਹੜੀ ਇਹ ਗੱਲ ਸਾਰੀ ਦੀ ਸਾਰੀ ਇਹ ਥੋਪੀ ਜਾਣੀ ਕਿ ਕਿਸਾਨ ਅੱਗ ਲਾ ਰਿਹਾ ਜੀ, ਪੰਜਾਬ ਦਾ ਕਿਸਾਨ ਅੱਗ ਲਾ ਰਿਹਾ, ਉਹਦਾ ਧੂੰਆਂ ਇੱਧਰ ਨੂੰ ਆ ਰਿਹਾ, ਇਹ ਬਹੁਤ ਮਾੜੀ ਗੱਲ ਆ। ਵਾਰ-ਵਾਰ ਪੰਜਾਬ ਦੇ ਕਿਸਾਨਾਂ ਨੂੰ ਟਾਰਗੇਟ ਕਰਨਾ, ਜਿਹੜੇ ਕਿਸਾਨਾਂ ਦੀ ਬਦੌਲਤ ਸਾਰੀ ਦਿੱਲੀ ਜਿਹੜੀ ਆ ਚੌਲ ਖਾਂਦੀ ਹੈ, ਜਿਹੜੇ ਕਿਸਾਨਾਂ ਦੀ ਬਦੌਲਤ ਯੂਪੀ ਚੌਲ ਖਾਂਦਾ, ਹੋਰ ਜਿਹੜੀਆਂ ਵੀ ਸਟੇਟਾਂ ਚੌਲ ਖਾਂਦੀਆਂ, ਉਹਨਾਂ ਦੇ ਝੋਨੇ ਦੇ ਨਾਲ ਪਲਦੀਆਂ, ਉਹਨਾਂ ਦੇ ਉੱਤੇ ਉਂਗਲ ਚੱਕਣੀ। ਪੰਜਾਬ ਦੇ ਝੋਨੇ ਤੇ ਸਾਰਾ ਕੁਝ ਚੱਲਦਾ। ਪੰਜਾਬ ਤਾਂ ਚਾਹੁੰਦਾ ਹੈ ਕਿ ਪੰਜਾਬ ਦੇ ਝੋਨੇ ਦਾ ਬਦਲ ਦਿੱਤਾ ਜਾਵੇ, ਇੱਥੇ ਕੋਈ ਹੋਰ ਫਸਲ ਤੇ ਉਹਨਾਂ ਨੂੰ ਐਮ ਐਸ ਪੀ ਮਿਲ ਜਾਵੇ, ਉਹ ਲਾਵੇ ਨਾ ਝੋਨਾ। ਪਰ ਇਸ ਵਾਰ ਤਾਂ ਕਿਸਾਨ ਜਥੇਬੰਦੀਆਂ ਵੀ ਇਹ ਗੱਲ ਕਹਿ ਚੁੱਕੀਆਂ ਕਿ ਅਸੀਂ ਨਹੀਂ ਹੱਕ 'ਚ ਪਰਾਲੀ ਦੀ ਅੱਗ ਲਾਉਣ ਦੇ। ਪਰ ਇਹਦਾ ਪ੍ਰਬੰਧ ਦਾ ਕੀ ਜਿਹੜਾ ਹੈ, ਉਹ ਪ੍ਰਬੰਧ ਕੀ ਕੀਤਾ ਜਾ ਰਿਹਾ? ਸਰਕਾਰਾਂ ਵੱਡੇ ਵੱਡੇ ਬੋਰਡ ਲਾ ਦਿੰਦੀਆਂ, ਚਾਹੇ ਮਾਨ ਸਰਕਾਰ ਹੈ ਚਾਹੇ ਕੋਈ ਸਰਕਾਰ ਹੈ, ਕਿ ਪਰਾਲੀ ਲਈ ਇੰਨੇ ਪੈਸੇ ਖਰਚੇ, ਪਰ ਕਿਸਾਨਾਂ ਤੱਕ ਉਹ ਪੈਸਾ ਨਹੀਂ ਪਹੁੰਚਦਾ। ਕਿਸਾਨਾਂ ਨੂੰ ਕਿਹਾ ਗਿਆ ਸਿੱਧੀ ਬਿਜਾਈ ਕਰੋ, ਉਹ ਵੀ ਕਰ ਦਿੱਤੀ, ਉਹਦੇ ਬਦਲੇ ਵੀ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸਾਨਾਂ ਨੂੰ ਕਿਹਾ ਗਿਆ ਅੱਗ ਨਹੀਂ ਲਗਾ ਕੇ ਬੀਜਣੀ, ਤੁਹਾਨੂੰ ਆਹ ਮੁਆਵਜ਼ਾ ਦੇਵਾਂਗੇ, ਉਹਦੇ ਬਦਲੇ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਸਾਨ ਹਰ ਇੱਕ ਹੀਲਾ ਕਰਨ ਨੂੰ ਤਿਆਰ ਹੈ, ਪਰ ਸਿਰਫ ਇਸੇ ਗੱਲ ਤੇ ਕਿਸਾਨਾਂ ਨੂੰ ਟਾਰਗੇਟ ਕਰੀ ਜਾਣਾ ਵਾਰ-ਵਾਰ। ਜਿਹੜੇ ਦਿੱਲੀ ਦੇ ਨੂੰ ਕਿਸੇ ਨੂੰ ਬਾਹਲਾ ਦੁੱਖ ਲੱਗਦਾ, ਜਿਹੜਾ ਉੱਥੇ ਬੈਠਾ ਹੈ, ਕੋਈ ਮੰਤਰੀ ਸੰਤਰੀ ਹੈ ਜਾਂ ਕੋਈ ਹੋਰ ਹੈ, ਉਹ ਪੰਜਾਬ ਆ ਕੇ ਗੇੜਾ ਤਾਂ ਕੱਢੇ। ਪੰਜਾਬ 'ਚ ਅੱਗ, ਤੁਹਾਨੂੰ ਅੱਗ ਵਾਲਾ ਵਾਤਾਵਰਨ ਦਿਸੂਗਾ, ਜਦੋਂ ਲੱਗੀਆਂ ਉਦੋਂ ਪਤਾ ਵੀ ਲੱਗ ਜੂਗਾ ਕਿ ਪੰਜਾਬ 'ਚ ਅੱਗ ਲੱਗੀ। ਅੱਜ ਤਾਂ ਪੰਜਾਬ ਦੇ ਵਿੱਚ ਕੋਈ ਬਾਤ ਅੱਗ ਲਾਉਣ ਵਾਲੀ ਗੱਲ ਹੀ ਹੈ ਨਹੀਂ। ਪੰਜਾਬ ਦੇ ਵਿੱਚ ਸਾਰੇ ਪਾਸੇ ਤੁਹਾਨੂੰ ਸਾਫ਼ ਵਾਤਾਵਰਨ ਮਿਲਦਾ। ਹਾਂ, ਜਿਹੜੀ ਪਟਾਕਿਆਂ ਨੂੰ ਅੱਗ ਲੱਗੀ ਆ ਉਹਦੇ ਕਾਰਨ ਏ ਕਿਊ ਆਈ ਖਰਾਬ ਹੋਇਆ ਵਾ, ਤੇ ਜਿਹੜਾ ਪਰਾਲੀ ਨੂੰ ਅੱਗ ਲੱਗਣ ਦਾ ਵਜ੍ਹਾ ਉਹ ਹਾਲੇ ਇੱਥੇ ਦਿਖਾਈ ਨਹੀਂ ਦਿੰਦੀ। ਸੋ ਇਹ ਚੀਜ਼ਾਂ ਦਾ ਹੱਲ ਪ੍ਰੋਪਰ ਕੱਢਣਾ ਉਹ ਸਰਕਾਰਾਂ ਦਾ ਜ਼ਿੰਮਾ ਹੈ, ਨਾ ਕਿ ਕਿਸਾਨਾਂ ਦਾ। ਅਰਵਿੰਦ ਕੇਜਰੀਵਾਲ ਜਦੋਂ ਉਹ ਦਿੱਲੀ ਦੇ ਸੱਤਾ ਤੇ ਸੀ, ਉਹ ਕਹਿੰਦੇ ਰਹੇ ਆ ਕਿ ਪੰਜਾਬ ਤੇ ਹਰਿਆਣੇ ਦਾ ਧੂੰਆਂ ਜਿਹੜਾ ਉਹ ਦਿੱਲੀ ਆਉਂਦਾ। ਅੱਜ ਉਹ ਕਹਿ ਰਹੇ ਆ ਕਿ ਪੰਜਾਬ 'ਚ ਪ੍ਰਬੰਧ ਕੀਤੇ ਆ, ਇਹ ਦੂਜੀਆਂ ਸਰਕਾਰਾਂ ਮਾਰ ਰਹੀਆਂ ਐਵੇਂ ਗੱਲਾਂ।
ਨਾ ਤਾਂ ਇੱਥੇ ਕੋਈ ਪ੍ਰਬੰਧ ਹੈ, ਨਾ ਅਰਵਿੰਦ ਕੇਜਰੀਵਾਲ ਦਾ ਉਹ ਛਿੜਕਾਅ ਜਿਹੜੇ ਕਹਿੰਦੇ ਸੀ, ਜਿਹਨੂੰ ਕੁਲਤਾਰ ਸੰਧਵਾਂ, ਅਮਨ ਅਰੋੜਾ ਦੇਖ ਕੇ ਆਏ ਸੀ ਜਾ ਕੇ ਛਿੜਕਾਅ ਕਰਨਗੇ ਤੇ ਪਰਾਲੀ ਗਲ ਜਿਆ ਕਰੂਗੀ, ਨਾ ਉਹ ਛਿੜਕਾਅ ਤੇ ਘੋਲ ਇੱਥੇ ਪਹੁੰਚਿਆ ਹਾਲੇ ਤੱਕ। ਸੋ ਜਿਹੜੀਆਂ ਗੱਲਾਂ ਸਿਰਫ ਕਿਸਾਨ ਨੂੰ ਮਾੜਾ ਬੋਲਣ ਦੇ ਲਈ, ਸਿਰਫ ਕਿਸਾਨ ਤੇ ਉਂਗਲ ਚੁੱਕਣ ਦੇ ਲਈ, ਖਾਸ ਕਰਕੇ ਪੰਜਾਬ ਦੇ ਕਿਸਾਨ ਨੂੰ ਟਾਰਗੇਟ ਕਰਨ ਦੇ ਲਈ ਇਹ ਗੱਲਾਂ ਕੀਤੀਆਂ ਜਾ ਰਹੀਆਂ। ਜੇ ਤੁਸੀਂ ਕਿਸੇ ਵੀ ਇਲਾਕੇ ਚਲੇ ਜਾਓਗੇ, ਹਾਲੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਉਣੀ ਸ਼ੁਰੂ ਨਹੀਂ ਕੀਤੀ, ਹਾਲੇ ਤੱਕ ਕਿਸਾਨ ਗੱਠਾਂ ਬਣਾ ਰਹੇ ਆ। ਜਿੰਨੀਆਂ ਇੱਥੇ ਗੱਠਾਂ ਦੀ ਵੀ ਦਿੱਕਤ ਆਉਂਦੀ ਹੈ, ਤੁਸੀਂ ਬੇਲਰ ਵਾਲਿਆਂ ਨੂੰ ਪੁੱਛ ਕੇ ਦੇਖੋ, ਗਾਂਹ ਫੈਕਟਰੀਆਂ ਵਾਲੇ ਗੱਠਾਂ ਲੈਣ ਤੋਂ ਮਨਾ ਕਰ ਦਿੰਦੇ ਆ। ਕਿਸਾਨ ਖੇਤਾਂ 'ਚ ਗੱਠਾਂ ਬਣਾ ਕੇ ਰੱਖੀ ਰੱਖਦਾ, ਕੋਈ ਚੱਕਰ ਨਹੀਂ ਆਉਂਦਾ, ਫਿਰ ਉਹ ਜਾਵੇ ਕਿੱਧਰ? ਸੋ ਇਹ ਸਾਰੀਆਂ ਜਿਹੜੀਆਂ ਅੱਜ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਇਹ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਸਿਰ ਜਿਹੜੀ ਇਹ ਗੱਲ ਮੜੀ ਜਾ ਰਹੀ ਹੈ। ਪੋਲਿਊਸ਼ਨ ਦਾ ਕਾਰਨ ਅੱਜ ਕੁਝ ਹੋਰ ਹੈ ਤੇ ਮੜਿਆ ਸਿਰਫ ਇਹ ਜਾ ਰਿਹਾ ਕਿ ਤੁਸੀਂ ਅੱਜ ਪਰਾਲੀ ਜਲਾ ਰਹੇ ਹੋ, ਸਟਬਲ ਬਰਨਿੰਗ ਕਰ ਰਹੇ ਹੋ। ਸੋ ਇਹ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈ। ਬਿਨਾਂ ਵਜ੍ਹਾ ਕਿਸਾਨ ਨੂੰ ਬਦਨਾਮ ਕਰਨਾ ਮੰਦਭਾਗਾ, ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ।